ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਦੋਨੇ ਜਰਸੀ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਬਾਈ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਗਿੱਲ ਕੋਠੇ ਨੇੜੇ ਸਹਿਣਾ ਪੈ ਜਾਂਦਾ, ਇੱਧਰਲੇ ਪਾਸੇ ਪੱਖੋਂ ਪੈਂਤੀ।
ਠੀਕ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ ਬਾਈ।
ਤਹਿਸੀਲ ਤਪਾ ਜੀ। ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਸੱਤੀ ਜੀ, ਪੰਤਾਲੀ ਜ਼ੀਰੋ ਚੌਦਾਂ ਜੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂਰੇ ਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦਿਨ ਲੈ ਜੂ ਜੀ ਹਫਤਾ ਜੀ।
ਹਫਤਾ ਲੈ ਗਈ। ਢਿੱਲਾਂ ਬਹੁਤ ਪਈਆਂ ਹਨਾ, ਢਿੱਲਾਂ ਦਿਖਾ ਦੇ ਬਈ, ਢਿੱਲਾਂ ਬਹੁਤ ਪਈਆਂ, ਅਡਰ ਬਹੁਤ ਸੋਹਣਾ ਲੈ।
ਹਾਂਜੀ ਹਾਂਜੀ।
ਕੱਚੀ ਕੱਚੀ ਆ ਇਹ, ਮੂੰਹੋਂ ਚਾਰ ਦੰਦ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਲੇਵੇ ਤੇ ਦੇਖੋ ਬਈ ਲੈ, ਕਿਆ ਬਾਤ ਆ, ਥਣ ਬੜਾ ਕਮਾਲ ਦਾ ਹਨਾ।
ਚਾਰ ਦੰਦ ਆ ਜੀ ਮੂੰਹ, ਚਾਰ ਦੰਦ ਆ ਜੀ।
ਖੋਲੀ ਬਾਈ, ਤੋਰ ਕੇ ਦਿਖਾ ਦੇ। ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਵਧੀਆ ਤਿਆਰ ਕਰ ਲੂ। ਰੰਗ ਰੂਪ ਬਹੁਤ ਚੰਗਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਵੈੜ ਦੇ ਵਿੱਚ ਬਹੁਤ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲੈ। ਕੱਚੀ ਕੱਚੀ ਆ, ਬਲ ਢਿੱਲਾਂ ਦੱਸਦੀਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾਗਾ। ਮੁੱਲ ਕੀ ਆ ਮਨਪ੍ਰੀਤ?
ਮੁੱਲ ਇਹਦਾ ਅੜਤਾਲੀ ਹਜ਼ਾਰ ਆ ਜੀ।
ਠੀਕ ਆ, ਮਾਨਤਾਨ ਹੋ ਜੂ ਬਾਈ?
ਬਸ ਮਾੜਾ ਮੋਟਾ ਹੀ ਕਰਾਂਗੇ ਜੀ, ਫੈਕਸੀ ਆ ਰੇਟ ਬਾਹਲਾ ਨਹੀਂ।
ਠੀਕ ਆ, ਅੜਤਾਲੀ ਹਜ਼ਾਰ ਰੁਪਿਆ ਮੁੱਲ, ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਸੁਨੱਖੀ ਆ, ਰੰਗ ਰੂਪ ਬਹੁਤ ਚੰਗਾ, ਕੱਚੀ ਕੱਚੀ ਆ ਬਾਈ। ਜੇ ਕੋਈ ਵੀਰ ਸਾਂਭ ਲੂਗਾ ਬਣੂ ਬਹੁਤ ਬੈੜ, ਜਿਹੜੇ ਹਿਸਾਬ ਨਾਲ ਥਣ ਲੇਵਾ ਨਾ, ਬਹੁਤ ਸੋਹਣਾ ਲੇਵਾ ਤਿਆਰ ਕਰਨਾ ਇਹਨੇ।
ਢਿੱਲਾਂ ਬਹੁਤ ਮੰਗਾਏ।
ਹਾਂ, ਢਿੱਲਾਂ ਬਹੁਤ ਪਈਆਂ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਵੀ ਲੈ ਜੂਗੀ ਛੇ ਸੱਤ ਦਿਨ।
ਛੇ ਤੋਂ ਸੱਤ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ ਹਾਂਜੀ। ਦੁੱਧ ਦਾ ਤੇਰਾਂ ਚੌਦਾਂ ਕਿਲੋ ਦਿੱਤਾ ਬਾਈ ਪਹਿਲੇ ਸੂਏ।
ਠੀਕ ਆ ਬਾਈ, ਅਡਰ ਚੰਗਾ ਹਨਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ।
ਚਾਰੇ ਥਣ ਨਿਕਲਵੇਂ ਪੂਰੇ ਗਏ ਤੇ ਨਾੜਾਂ ਨੂੜਾਂ ਫੁੱਲ ਆ ਵੀ ਦੁੱਧ ਵਾਲੀਆਂ, ਤੇ ਰੰਗ ਰੂਪ ਬਹੁਤ ਚੰਗਾ, ਸਮੀ ਭਲੀ ਆ, ਰਾਜੀ ਰੂਜੀ ਚੰਗੀ ਆ, ਚਮਕ ਚਮਕ ਚੰਗੀ ਆ, ਫੇਸ ਬੜਾ ਪਿਆਰਾ ਹਨਾ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ।
ਹਾਂਜੀ ਹਾਂਜੀ।
ਤੋਰਾ ਦੇਖੋ ਬਾਈ ਬੈੜ ਦਾ, ਕਮਾਲ ਦਾ, ਸਮੀ ਭਲੀ ਆ, ਰਾਜੀ ਆ ਬੈੜੋਂ, ਦੁੱਧ ਚੰਗਾ ਪਾ ਦੂ, ਫੈਂਟ ਵੀ ਕਰਮ ਵਾਲੀ ਦੀ ਫੁੱਲ ਚੰਗੀ ਆ ਬਈ। ਤੋਰਾ ਤਾਰਾ ਕਰਮ ਵਾਲੀ ਦਾ ਕਮਾਲ ਦਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਪੰਤਾਲੀ ਹਜ਼ਾਰ ਆ ਜੀ।
ਮਾਨਤਾਨ ਹੋ ਜੂ ਬਾਈ?
ਬਸ ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਆ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ ਕਿਸੇ ਵੀਰ ਨੂੰ ਦੋਨਾਂ।
ਠੰਡੇ ਸੀਲ ਆ ਜੀ।
ਹਾਂ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲਣਾ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ, ਠੰਡੀ ਆ ਵੀ ਬਹੁਤ ਲੈ, ਕੋਈ ਚੱਕਰ ਹੀ ਨਹੀਂ।
ਹਾਂਜੀ, ਆਹ ਵੀ ਠੰਡੇ ਸੀਲ ਆ ਜੀ। ਲਓ ਜੀ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।